ਮੁਸੀਬਤ, ਮੁਸੀਬਤ, ਮੁਸੀਬਤ! ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਇਹਨਾਂ ਦਿਨਾਂ 'ਚ Jalandhar west ਦੀਆਂ ਜਿਮਨੀ ਚੋਣਾਂ 'ਚ ਕਰ ਰਹੇ ਨੇ ਪ੍ਰਚਾਰ, ਪਰ ਕੁਲਦੀਪ ਸਿੰਘ ਧਾਲੀਵਾਲ ਦਾ ਨਾਮ ਇੱਕ ਭੂ ਮਾਫੀਆ ਦੇ ਕਤਲ ਕਾਂਡ 'ਚ ਉਹਨਾਂ ਦੀ ਮਦਦ ਕਰਨ 'ਚ ਆਉਣ ਤੋਂ ਬਾਅਦ ਇਹ Jalandhar west ਵਾਸਤੇ ਆਪ ਲਈ ਮੁਸੀਬਤ ਬਣ ਸਕਦੇ ਨੇ, ਕਿਉਂਕਿ ਕਿਸਾਨ ਆਗੂਆਂ ਨੇ ਵੀ ਇੱਕ ਵੀਡੀਓ ਜਾਰੀ ਕਰਕੇ ਕਹਿਤਾ ਕਿ ਹਲਕੇ ਦੇ ਵਿਧਾਇਕ ਤੇ ਮੰਤਰੀ ਕਤਲ ਕਾਂਡ 'ਚ ਆਰੋਪੀਆਂ ਦੀ ਮਦਦ ਕਰ ਰਹੇ ਨੇ।
ਜਿਹੜੇ ਕਾਤਲ ਨੇ, ਉਹਨਾਂ ਦੀ ਹਲਕਾ ਮੰਤਰੀ ਦੇ ਨਾਲ ਕੋਈ ਰਿਸ਼ਤੇਦਾਰੀ ਪੈਂਦੀ ਹੈ, ਜਿਸ ਕਰਕੇ ਮੈਂ ਪੰਜਾਬ ਪੁਲਿਸ ਨੂੰ ਅਪੀਲ ਕਰਦਾ ਕਿ ਪੰਜਾਬ ਸਰਕਾਰ ਨੂੰ ਕਿ ਕਾਤਲ ਕਾਤਲ ਹੈ।
ਦਰਅਸਲ ਇਹ ਮਾਮਲਾ ਸਰਕਾਰੀ ਰਿਟਾਇਰਡ ਅਫਸਰ ਮਨਜੀਤ ਸਿੰਘ ਦੇ ਕਤਲ ਕਾਂਡ ਨਾਲ ਜੁੜਿਆ ਹੋਇਆ ਹੈ। ਕੁਲਦੀਪ ਸਿੰਘ ਧਾਲੀਵਾਲ ਅਜਨਾਲਾ ਤੋਂ ਵਿਧਾਇਕ ਨੇ ਤੇ ਇਸ ਦੇ ਨਾਲ ਹੀ ਪੰਜਾਬ ਸਰਕਾਰ 'ਚ ਮੰਤਰੀ ਵੀ ਨੇ ਤੇ ਉਹਨਾਂ ਦੇ ਹਲਕੇ 'ਚ ਮਨਜੀਤ ਸਿੰਘ ਦਾ ਕਤਲ ਹੋ ਗਿਆ। ਧਾਲੀਵਾਲ ਸਾਹਿਬ ਇਹਨਾਂ ਦਿਨਾਂ 'ਚ ਜਲੰਧਰ ਦੀਆਂ ਜਿਮਨੀ ਚੋਣਾਂ 'ਚ ਪ੍ਰਚਾਰ 'ਚ ਡਟੇ ਹੋਏ ਨੇ। ਇਸ ਕਤਲ ਕਾਂਡ 'ਚ ਪੁਲਿਸ ਨੇ ਮੁਕੱਦਮਾ ਤਾਂ ਦਰਜ ਕਰ ਲਿਆ, ਪਰ ਆਰੋਪੀਆਂ ਦੀ ਗ੍ਰਿਫਤਾਰੀ ਨਹੀਂ ਕੀਤੀ। ਇਲਜ਼ਾਮ ਲਾਇਆ ਜਾ ਰਿਹਾ ਹੈ ਕਿ ਮੰਤਰੀ ਦੀ ਉਹਨਾਂ ਦੇ ਨਾਲ ਨਜ਼ਦੀਕੀ ਪੈਂਦੀ ਹੈ। ਸੋ ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਨੇ ਵੀ ਵੀਡੀਓ ਜਾਰੀ ਕਰਕੇ ਕਹਿਤਾ ਕਿ ਹਲਕੇ ਦੇ ਵਿਧਾਇਕ ਤੇ ਮੰਤਰੀ ਕਾਤਲਾਂ ਦੀ ਮਦਦ ਕਰ ਰਹੇ ਨੇ। ਸੋ ਉਹਨਾਂ ਨੇ ਇਸ ਪੂਰੇ ਮਸਲੇ 'ਚ ਇੱਕ ਵੀਡੀਓ ਵੀ ਜਾਰੀ ਕਰ ਦਿੱਤੀ ਹੈ ਕਿ ਜੇਕਰ ਸਰਕਾਰੀ ਰਿਟਾਇਰਡ ਅਫਸਰ ਦੇ ਕਾਤਲਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਤੇ ਕਿਸਾਨ ਆਗੂ ਵੀ ਪ੍ਰਦਰਸ਼ਨ ਦਾ ਰਾਹ ਅਪਣਾ ਸਕਦੇ ਨੇ। ਦੂਸਰੇ ਪਾਸੇ ਪਰਿਵਾਰ ਨੇ ਐਲਾਨ ਕਰਤਾ ਕਿ ਜੇ ਇਨਸਾਫ ਨਹੀਂ ਮਿਲਿਆ ਤੇ ਜਲੰਧਰ ਜਿਮਨੀ ਚੋਣਾਂ ਦੇ ਵਿੱਚ Jalandhar west ਦੇ ਵਿੱਚ ਆ ਕੇ ਲਾਣਗੇ ਮੋਰਚਾ, ਤਾਂ ਕਿ ਸੀਐਮ ਦੇ ਧਿਆਨ 'ਚ ਮਾਮਲਾ ਲਿਆਂਦਾ ਜਾਵੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਵੀ ਇਹਨਾਂ ਦਿਨਾਂ 'ਚ ਜਲੰਧਰ 'ਚ ਡਟੇ ਹੋਏ ਨੇ ਤੇ Jalandhar west 'ਚ ਪ੍ਰਚਾਰ ਕਰ ਰਹੇ ਨੇ। ਸੋ ਜੇਕਰ ਇਹ ਮਾਮਲਾ ਤੂਲ ਫੜਦਾ, ਆਰੋਪੀਆਂ ਦੀ ਗ੍ਰਿਫਤਾਰੀ ਨਹੀਂ ਹੁੰਦੀ ਤੇ ਮੋਰਚਾ Jalandhar west ਵਿੱਚ ਲੱਗ ਗਿਆ ਤੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਆਏ ਤਾਂ Jalandhar west 'ਚ ਆਪ ਦਾ ਪ੍ਰਚਾਰ ਕਰਨ ਨੇ, ਪਰ ਉਹਨਾਂ ਦੇ ਚੱਕਰ 'ਚ ਕਿਤੇ ਆਪ ਦਾ ਦੁਸ਼ਪ੍ਰਚਾਰ ਹੀ ਨਾ ਹੋ ਜਾਵੇ।
ਦਰਅਸਲ ਅੰਮ੍ਰਿਤਸਰ ਦਿਹਾਤੀ ਦੇ ਅਜਨਾਲਾ ਦੇ ਵਿੱਚ ਬਿਜਲੀ ਮਹਿਕਮੇ ਤੋਂ ਰਿਟਾਇਰਡ ਹੋਏ ਅਫਸਰ ਨੂੰ ਭੂ ਮਾਫੀਆ ਨੇ ਮਾਰ ਦਿੱਤਾ ਸੀ, ਕਿਉਂਕਿ ਉਹਨਾਂ ਨੇ ਕੁਝ ਦਿਨ ਪਹਿਲਾਂ ਆਪਣੀ ਜ਼ਮੀਨ ਦੀ ਨਿਸ਼ਾਨਦੇਹੀ ਅਪਲਾਈ ਕੀਤੀ ਸੀ।
ਹਾਲਾਂਕਿ ਇਹਨਾਂ ਇਲਜ਼ਾਮਾਂ 'ਚ ਕਿੰਨੀ ਸੱਚਾਈ ਹੈ, DAINIKMAIL PUNJABI TV ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ, ਪਰ ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਨੇ ਵੀ ਵੀਡੀਓ ਜਾਰੀ ਕਰਕੇ ਕਹਿਤਾ ਕਿ ਹਲਕੇ ਦੇ ਵਿਧਾਇਕ ਤੇ ਮੰਤਰੀ ਆਰੋਪੀਆਂ ਦੀ ਮਦਦ ਕਰ ਰਹੇ ਨੇ।
ਨਿਸ਼ਾਨਦੇਹੀ ਹੋਣ ਤੋਂ ਬਾਅਦ ਉਹਨਾਂ ਦੇ ਉੱਤੇ ਹਮਲਾ ਹੋ ਗਿਆ। ਦੱਸਿਆ ਜਾ ਰਿਹਾ ਕਿ ਉਹਨਾਂ ਦਾ ਕਤਲ ਕਰਕੇ ਨਹਿਰ 'ਚ ਸੁੱਟਤਾ ਗਿਆ।
ਤੁਸੀਂ ਆਪ ਹੀ ਸੁਣ ਲਵੋ ਕੀ ਕੁਝ ਕਹਿ ਗਏ ਕਿਸਾਨ ਆਗੂ ਬਲਦੇਵ ਸਿੰਘ ਸਿਰਸਾ।
ਹੁਣ ਤਾਂ ਪੋਸਟਮਾਰਟਮ ਰਿਪੋਰਟ ਵੀ ਆ ਗਈ ਹੈ। ਪੁਲਿਸ ਨੇ ਮੁਕੱਦਮਾ ਤਾਂ ਦਰਜ ਕੀਤਾ, ਪਰ ਆਰੋਪੀਆਂ ਦੀ ਗ੍ਰਿਫਤਾਰੀ ਨਹੀਂ ਕੀਤੀ।
DAINIKMAIL PUNJABI TV ਲਈ ਬਿਊਰੋ ਰਿਪੋਰਟ, ਅੰਮ੍ਰਿਤਸਰ।
ਇਸ ਦੇ ਪਿੱਛੇ ਇੱਕ ਮੰਤਰੀ ਦਾ ਹੀ ਦਬਾਅ ਦੱਸਿਆ ਗਿਆ ਹੈ। ਹੁਣ ਵੇਖਣਾ ਹੋਏਗਾ ਕਿ ਇਸ ਪਰਿਵਾਰ ਨੂੰ ਇਨਸਾਫ ਮਿਲਦਾ ਹੈ ਜਾਂ ਫਿਰ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਦੇਵ ਸਿੰਘ ਸਰਸਾ, ਪ੍ਰਧਾਨ ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ।
ਇਹੋ ਜਿਹੇ ਕੀ ਹਾਲਾਤ ਹੋ ਗਏ ਕਿ ਪਰਿਵਾਰ ਨੂੰ ਇੰਨੀ ਦੂਰੋਂ ਜਲੰਧਰ 'ਚ ਇਨਸਾਫ ਲਈ ਮੋਰਚਾ ਲਾਉਣ ਆਉਣਾ ਪੈ ਰਿਹਾ, ਕਿਉਂਕਿ ਭਗਵੰਤ ਮਾਨ ਦੀ ਪੁਲਿਸ ਨਹੀਂ ਕਰ ਰਹੀ ਸੁਣਵਾਈ, ਨਹੀਂ ਕਰ ਰਹੀ ਸੁਣਵਾਈ, ਨਹੀਂ ਕਰ ਰਹੀ ਸੁਣਵਾਈ।
ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਨੂੰ ਨਮਰਤਾ ਸਹਿਤ ਅਪੀਲ ਕਰਦਾ ਕਿ ਕੁਝ ਦਿਨ ਪਹਿਲਾਂ
Bureau report, DAINIKMAIL PUNJABI T V, Ajnala.
Sardar Manjeet Singh ਪਿੰਡ ਜੌਂਸਮਾਰ, ਜੋ ਕਿ ਲੰਬਾ ਸਮਾਂ ਬਿਜਲੀ ਬੋਰਡ ਦੇ ਵਿੱਚ ਉਹਨਾਂ ਨੇ ਸੇਵਾ ਸੇਵਾਵਾਂ ਨਿਭਾਈਆਂ ਨੇ ਔਰ ਉਹ ਇੱਕ ਉੱਘੇ ਪੱਤਰਕਾਰ ਜਗਦੀਪ ਸਿੰਘ ਦੇ ਪਿਤਾ ਜੀ ਨੇ। ਕੁਝ ਦਿਨ ਪਹਿਲਾਂ ਉਹਨਾਂ ਦਾ ਜ਼ਮੀਨ ਮਾਫੀਆ ਦੇ ਸਰਗਨਿਆਂ ਨੇ ਕਤਲ ਕਰ ਦਿੱਤਾ ਔਰ ਅਜੇ ਤੱਕ ਉਹਨਾਂ ਬੰਦਿਆਂ ਨੂੰ, ਜਿਹੜਾ ਦੋਸ਼ੀਆਂ ਨੂੰ ਅਰੈਸਟ ਨਹੀਂ ਕੀਤਾ ਗਿਆ, ਕਿਉਂਕਿ ਪਤਾ ਲੱਗਾ ਕਿ ਜਿਹੜੇ ਕਾਤਲ ਨੇ ਉਹਨਾਂ ਦੀ ਹਲਕਾ ਮੰਤਰੀ ਦੇ ਨਾਲ ਕੋਈ ਰਿਸ਼ਤੇਦਾਰੀ ਪੈਂਦੀ ਹੈ, ਜਿਸ ਕਰਕੇ ਮੈਂ ਪੰਜਾਬ ਪੁਲਿਸ ਨੂੰ ਅਪੀਲ ਕਰਦਾ ਤੇ ਪੰਜਾਬ ਸਰਕਾਰ ਨੂੰ ਕਿ ਕਾਤਲ ਕਾਤਲ ਹੈ ਤੇ ਜਿਹਨੇ ਸਾਰੀ ਜ਼ਿੰਦਗੀ ਬਿਜਲੀ ਬੋਰਡ ਦੇ ਵਿੱਚ ਸੇਵਾਵਾਂ ਨਿਭਾਈਆਂ ਹੋਣ ਔਰ ਉੱਘੇ ਪੱਤਰਕਾਰ ਦਾ ਇੱਕ ਪਿਤਾ ਹੋਵੇ ਤੇ ਉਸ ਨੂੰ ਜੇ ਕਤਲ ਕਰਨ ਤੋਂ ਬਾਅਦ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕਰਨਾ, ਇਨਸਾਫ ਨਾ ਮਿਲਣਾ, ਇਹ ਬਹੁਤ ਦੁੱਖ ਦੀ ਗੱਲ ਹੈ। ਸੋ ਮੈਂ ਇੱਕ ਚੇਤਾਵਨੀ ਵੀ ਦੇਣਾ ਕਿ ਜੇਕਰ ਉਹਦੇ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕੀਤਾ ਗਿਆ ਤੇ ਸਾਡੀ ਸੰਸਥਾ ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ ਵੱਲੋਂ ਜਿਹੜੇ ਆ ਉਹ ਅੱਗੇ ਸਖਤ ਕਦਮ ਵੀ ਪੁੱਟੇ ਪੁੱਟੇ ਜਾ ਸਕਦੇ ਨੇ, ਜਿਸ ਕਰਕੇ ਸਰਦਾਰ ਮਨਜੀਤ ਸਿੰਘ ਦੇ ਕਾਤਲਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਗ੍ਰਿਫਤਾਰ ਕੀਤਾ ਜਾਵੇ। ਇਹ ਪਿੰਡ ਜੌਂਸਮਾਰ, ਥਾਣਾ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਦਾ ਕੇਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।